ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੱਜ ਅਸੀਂ ਖੜੇ ਹਾਂ ਦੋਸਤੋ ਬਾਜਵਾ ਫਾਰਮ ਹਾਊਸ ਦੇ ਵਿੱਚ, ਪਿੰਡ ਪੀਰੋਸ਼ਾਹ, ਜ਼ਿਲ੍ਹਾ ਗੁਰਦਾਸਪੁਰ, ਬਟਾਲਾ ਤੋਂ ਕਨਵਰ ਰੋਡ ਤੇ। ਤੇ ਇਹ ਭਾਜੀ ਹੁਣਾਂ ਦਾ ਡੇਅਰੀ ਫਾਰਮ ਹੈ ਜੀ, ਤੇ ਝੋਟੀ ਮੋਹਰਾ ਨਸਲ ਦੀ ਇਹਨਾਂ ਕੋਲ ਤੇ ਸੇਲ ਵਾਸਤੇ। ਦੱਸੋ ਭਾਜੀ ਝੋਟੀ ਦੀ ਡਿਟੇਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਇਹ ਵੀਰ ਜੀ ਹਰਿਆਣੇ ਏਰੀਏ ਦੀ ਆ, ਕਰਨਾਲ ਏਰੀਏ ਦੀ ਝੋਟੀ, ਤੇ ਆਪਣਾ ਸੇਲ ਪਰਚੇਜ ਦਾ ਕਾਰੋਬਾਰ ਆ, ਨਾਲ ਦੁੱਧ ਦਾ ਕਾਰੋਬਾਰ ਆ।
ਹਾਂਜੀ ਹਾਂਜੀ, ਆਹ ਹੋਰ ਵੀ ਝੋਟੀਆਂ ਦੇਖੋ ਖੜੀਆਂ ਭਾਜੀ ਹੁਣਾਂ ਕੋਲ, ਹੁਣੇ ਹੀ ਹਜੇ ਸਵੇਰੇ ਸਵੇਰੇ ਦੁੱਧ ਚੋ ਕੇ ਹਟੇ ਨੇ।
ਤੇ ਹਾਂਜੀ ਹਾਂਜੀ, ਤੇ ਇਹ ਨਾ ਦਸ ਤੋਂ ਪੰਦਰਾਂ ਦਿਨ ਦੀ ਸੂਈ ਹੈ ਜੇ, ਤੇ ਤੇਰਾਂ ਤੋਂ ਚੌਦਾਂ ਕਿਲੋ ਠੰਡਾ ਕਰਕੇ ਵਧੀਆ ਦੁੱਧ ਤਿਆਰ ਹੈ ਇਹਦੇ ਥੱਲੇ।
ਠੀਕ ਹੈ ਜੀ। ਤੇ ਮੇਰੇ ਖਿਆਲ ਭਾਜੀ ਤੁਸੀਂ ਘੰਟਾ ਕੁ ਪਹਿਲਾਂ ਹੀ ਹਜੇ ਮੈਨੂੰ ਧਾਰ ਕੱਢੀ ਇਹਦੀ।
ਹਾਂਜੀ ਹਾਂਜੀ, ਜਦੋਂ ਤੁਸੀਂ ਇੱਥੇ ਮੇਰੇ ਕੋਲ ਆਏ ਉਦੋਂ ਚੋ ਕੇ ਹਟੇ ਆ, ਤੇ ਹੁਣ ਬਿਲਕੁਲ ਖਾਲੀ ਝੋਟੀ ਦੀ ਵੀਡੀਓ ਆ, ਚੋਈ ਹੋਈ ਆ ਝੋਟੀ, ਹੁਣ ਕੋਈ ਦੁੱਧ ਨਹੀਂ ਇਹਦੇ ਥੱਲੇ ਇਸ ਟਾਈਮ ਹੈਗਾ।
ਹਾਂਜੀ ਹਾਂਜੀ,
ਤੇ ਵਧੀਆ ਝੋਟੀ ਆ, ਕੁਆਲਿਟੀ ਵਾਲੀ ਝੋਟੀ ਆ, ਚੰਗੇ ਏਰੀਏ ਦੀ ਝੋਟੀ ਆ।
ਠੀਕ ਹੈ ਜੀ।
ਤੇ ਜਿਹੜੇ ਵੀ ਭੈਣ ਭਰਾ ਨੇ ਲੈਣੀ ਆ, ਆਪਣਾ ਨੰਬਰ ਆਪਾਂ ਵੀਡੀਓ ਤੇ ਦੇ ਦਿੰਦੇ ਆ।
ਹਾਂ, ਚਲਾ ਕੇ ਦਿਖਾ ਦਿਓ ਇੱਕ ਵਾਰੀ।
ਹਾਂਜੀ
ਦੇਖੋ ਜੀ, ਤੋਰ ਚੈੱਕ ਕਰੋ ਝੋਟੀ ਦੀ। ਹਵਾਨਾ ਹਜੇ ਦੇਖੋ ਧਾਰ ਕੱਢੀ ਹੋਈ ਹੈ, ਦੁੱਧ ਚੋਇਆ ਹੋਇਆ, ਫਿਰ ਵੀ ਹਵਾਨਾ ਦਿਖਾ ਰਹੀ ਹੈ। ਤੇ ਚਾਲ ਦੇਖੋ, ਕੋਈ ਸਰਨ ਨਹੀਂ ਮਾਰਦੀ, ਕੋਈ ਕੁਛ ਨਹੀਂ ਹੈ। ਪਿੱਛੋਂ ਭਾਜੀ ਇੱਕ ਵਾਰੀ ਇਹਦਾ ਹਵਾਨਾ ਚੈੱਕ ਕਰਾ ਦਈਏ ਤੇ ਇਹ ਪੁੱਛ ਚੁੱਕਿਓ। ਦੇਖੋ ਭਾਜੀ, ਕੋਈ ਮਤਲਬ ਇਹ ਨੇ ਸਾਈਡ ਨਹੀਂ ਰੱਖਦੀ, ਪਾਸਾ ਨਹੀਂ, ਹਵਾਨਾ ਇੱਕੋ ਜਿਹਾ ਬਰਾਬਰ ਹੈ ਜੀ।
ਹਾਂਜੀ, ਬਾਕੀ ਕੱਟੀ ਮਗਰ ਆ ਇਹਦੇ।
ਕੱਟੀ ਇਹ ਹੈ ਜੀ ਛੋਟੀ ਜੀ।
ਹਾਂਜੀ, ਡਬਲ ਫਾਇਦਾ ਜੇ, ਮਗਰ ਵੀ ਕੱਟੀ, ਆਪ ਵੀ ਕੱਟੀ ਆ।
ਹਾਂਜੀ, ਤੇ
ਦੂਜੇ ਸੂਏ ਆ, ਪਿਓਰ ਦੂਜੇ ਸੂਏ ਝੋਟੀ ਆ।
ਦੂਜੇ ਸੂਬੇ ਜੀ।
ਹਾਂਜੀ ਹਾਂਜੀ, ਛਿੱਗੀ ਆ ਜੀ, ਛੇ ਦੰਦ ਝੋਟੀ ਆ।
ਤੇ ਦੰਦਾਂ ਤੋਂ ਕਿੱਦਾਂ ਜੀ? ਛੇ ਦੰਦ ਹੈ ਜੀ, ਛਿੱਗੀ ਆ ਹਜੇ, ਮਤਲਬ ਮੈਨੂੰ ਮੈਂ ਤਾਂ ਦੋ ਢਾਈ ਸਾਲ ਦੀ ਇਹਦੇ ਵਿੱਚ ਛਿੱਗੀ ਲੱਗ ਜਾਂਦੇ ਨੇ, ਹਨਾ।
ਹਾਂਜੀ ਹਾਂਜੀ ਹਾਂਜੀ, ਤੇ ਬਾਕੀ ਆਪਣਾ ਨੰਬਰ ਅਸੀਂ ਦੱਸ ਦਿੰਨੇ ਆ, ਜਿਹੜੇ ਵੀ ਵੀਰ ਭਰਾ ਨੇ ਲੈਣੀ ਹੋਵੇ, ਚੋ ਚਵਾ ਕੇ ਆਪਣੀ ਤਸੱਲੀ ਕਰਕੇ ਦੋ ਦਿਨ ਤਿੰਨ ਦਿਨ ਚੋ ਕੇ ਖੜ ਸਕਦਾ ਸਾਡੇ ਕੋਲ।
ਤੇ ਹਾਂਜੀ
ਨੰਬਰ ਮੇਰਾ ਸੱਤ ਅੱਠ ਅੱਠ ਨੌਂ ਜ਼ੀਰੋ ਨੌਂ ਜ਼ੀਰੋ ਛੇ ਦੋ ਚਾਰ।
ਹਾਂਜੀ ਹਾਂਜੀ। ਤੇ ਭਾਜੀ ਜਿੰਨੇ ਵੀ ਵੀਰ ਭੈਣ ਭਰਾ ਨੇ ਲੈਣੀ ਹੋਏ, ਆਪਣੀ ਤਸੱਲੀ ਕਰਕੇ ਦੁੱਧ ਚੋ ਕੇ, ਇੱਕ ਦਿਨ ਚੋਏ, ਦੋ ਦਿਨ ਚੋਏ, ਤਿੰਨ ਦਿਨ ਚੋਏ, ਠੰਡਾ ਕਰਕੇ ਦੁੱਧ ਆਪਾਂ ਨੂੰ ਤੇਰਾਂ ਲੀਟਰ ਘੱਟੋ ਘੱਟ ਦੁੱਧ ਜਿਹੜਾ ਤੇਰਾਂ ਤੋਂ ਚੌਦਾਂ ਦੇ ਵਿੱਚ ਜਿਹੜਾ ਆਪਾਂ ਨੂੰ ਮਿਲੇਗਾ।
ਹਾਂਜੀ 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 ਹਾਂਜੀ। ਬਾਕੀ ਇੱਥੇ ਆਓ, ਜੇ ਕਿ ਭਰਾ ਨੇ ਦੂਰੋਂ ਆਉਣਾ ਵਾ, ਰੋਟੀ ਮਿਲੂਗੀ, ਕਮਰਾ ਮਿਲੂਗਾ ਰਹਿਣ ਵਾਸਤੇ, ਆਪਣੀ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ, ਲਓ ਜੀ। ਹਾਂ, ਜੇ ਕੋਈ ਭੈਣ ਭਰਾ ਦੂਰ ਦੁਰੇਡੇ ਤੋਂ ਵੀ ਆਉਂਦਾ ਤੇ ਇੱਥੇ ਰਹਿਣ ਵਾਸਤੇ ਜਗ੍ਹਾ, ਰੋਟੀ ਪਾਣੀ ਦੀ ਕੋਈ ਚਿੰਤਾ ਨਹੀਂ ਹੈ।
ਤੇ ਹਾਂਜੀ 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 ਹਾਂਜੀ
ਇੱਕ ਦਿਨ ਦੋ ਦਿਨ ਰਹਿ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਏ।
ਹਾਂਜੀ। ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ, ਆਨਲਾਈਨ ਵੀ ਭੇਜ ਦਾਂਗੇ। ਆਪਣੀ ਗਾਰੰਟੀ ਹੋਊਗੀ ਦੁੱਧ ਦੀ, ਥਣ ਵੱਧ ਘੱਟ ਦੀ ਗਾਰੰਟੀ ਹੋਊਗੀ, ਪਿੱਛਾ ਮਾਰਨ ਦੀ ਗਾਰੰਟੀ, ਹਰ ਚੀਜ਼ ਦੀ ਗਾਰੰਟੀ ਹੋਊਗੀ।
ਲਓ ਜੀ, ਆਨਲਾਈਨ ਵੀ ਤੁਹਾਡੇ ਕੋਲ, ਜੇ ਤੁਸੀਂ ਕਦੋਂ ਦੂਰੋਂ ਵੀਡੀਓ ਦੇਖ ਰਹੇ ਹੋ ਤੇ ਝੋਟੀ ਦੇਖ ਕੇ ਇਦਾਂ ਪਸੰਦ ਕਰਨੀ, ਇੱਕ ਵਾਰੀ ਮੂੰਹ ਭਾਜੀ ਤਾਂ ਕਰਿਓ।
ਹਾਂਜੀ ਹਾਂਜੀ, ਬਾਕੀ ਹਾਂਜੀ
ਹਾਂਜੀ, ਬਹੁਤ ਸੋਹਣੀ ਵੇਖੋ, ਸਿੰਗ ਦੇਖੋ ਜੀ ਝੋਟੀ ਦੇ ਕਿੰਨਾ ਕੁੰਡੇ ਸਿੰਗ ਨੇ, ਬਹੁਤ ਵਧੀਆ।
ਹਾਂਜੀ ਹਾਂਜੀ, ਬਾਕੀ ਚਵਾਈ ਚਵਾਈ ਬੜੀ ਪੋਲੀ ਤੇ ਮੋਟੀ ਧਾਰ ਜੇ, ਬਹੁਤ ਵਧੀਆ, ਭਾਵੇਂ ਕੋਈ ਜਨਾਨੀ ਚੋਲੇ ਕੋਈ ਬੰਦਾ ਚੋਲੇ, ਪੂਰੀ ਸੀਲ ਆ ਜੀ।
ਤੇ ਸੀਲ ਝੋਟੀ ਹੈ ਜੀ।
ਹਾਂਜੀ
ਤੇ ਜੇ ਕਿਸੇ ਨੇ ਆਨਲਾਈਨ ਵੀ ਮੰਗਾਣੀ ਹੋਏ ਤੇ ਭਾਜੀ ਹੁਣਾਂ ਨੇ ਨੰਬਰ ਤੁਹਾਨੂੰ ਦੱਸਤਾ, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਕੰਟੈਕਟ ਕਰਕੇ ਆਨਲਾਈਨ ਵੀ ਤੁਹਾਨੂੰ ਭੇਜ ਦਿੱਤੀ ਜਾਏਗੀ ਤੇ ਆਪਣਾ ਪੇਮੈਂਟ ਭਾਜੀ ਹੁਣਾਂ ਨੂੰ ਕਰਕੇ ਤੇ ਆਪਣਾ ਮੰਗਾ ਸਕਦੇ ਹੋ ਝੋਟੀ ਤੁਸੀਂ।
ਹਾਂਜੀ
ਤੇ ਦੁੱਧ ਦੀ ਗਾਰੰਟੀ ਹੋਏਗੀ ਜੀ, ਝੋਟੀ ਦੀ ਸੀਲ ਦੀ ਗਾਰੰਟੀ ਹੋਏਗੀ ਤੇ ਪਿੱਛਾ ਪੁੱਛਾ ਮਾਰਨ ਦੀ ਗਾਰੰਟੀ ਹੋਏਗੀ ਜੀ।
ਹਾਂਜੀ ਹਾਂਜੀ
ਤੇ ਦੂਸਰੇ ਸੂਏ ਝੋਟੀ ਹੈ, ਹਰਿਆਣੇ ਦੀ ਹੈ, ਮੋਹਰਾ ਨਸਲ ਦੀ ਹੈ ਜੀ।
ਬਾਕੀ ਆਪਣੇ ਕੋਲ ਝੋਟੀਆਂ ਆਉਂਦੀਆਂ ਰਹਿੰਦੀਆਂ ਨੇ, ਚਾਰ ਪੰਜ ਝੋਟੀਆਂ ਸੀ ਆਪਣੇ ਕੋਲ, ਬਾਕੀ ਵੇਚ ਗਈਆਂ, ਬਾਕੀ ਵੇਚ ਗਈਆਂ।
ਹਾਂਜੀ, ਇਹ ਇਹ ਦੇਖੋ ਹੋਰ ਵੀ ਹੈ। ਹਾਂਜੀ।
ਇੱਕ ਝੋਟੀ ਇਸ ਟਾਈਮ ਇਹ ਹਰਿਆਣੇ ਦੀ, ਬਾਕੀ ਆਪਣੇ ਪਸ਼ੂ ਬਹੁਤੇ ਲੱਗੇ ਨੇ।
ਹਾਂਜੀ।
ਫੇਰ ਤਿੰਨ ਚਾਰ ਦਿਨ ਤੱਕ ਝੋਟੀਆਂ ਨਵੀਆਂ ਆਪਣੇ ਕੋਲ ਲੋਡ ਆਉਣਾ ਵਾ, ਤੇ ਹੋਰ ਵੀ ਝੋਟੀਆਂ ਮਤਲਬ ਕਿ ਆਪਣੇ ਕੋਲ ਆ ਜਾਣੀਆਂ ਨੇ।
ਹਾਂਜੀ,
ਜੇ ਕਿਸੇ ਨੇ ਉਹਨਾਂ ਚੋਂ ਪਸੰਦ ਕਰਨੀ ਹੋਵੇ, ਉਹਨਾਂ ਚੋਂ ਵੀ ਆਣ ਕੇ ਪਸੰਦ ਕਰ ਸਕਦਾ ਵਾ।
ਬਿਲਕੁਲ ਬਿਲਕੁਲ, ਮਤਲਬ ਐਤਵਾਰ ਸੋਮਵਾਰ ਤੱਕ ਆ ਜਾਣਗੀਆਂ।
ਹਾਂਜੀ ਹਾਂਜੀ, ਆ ਜਾਣਗੀਆਂ ਬਾਈ।
ਹਾਂਜੀ, ਅੱਜ ਹੈਗਾ ਭਾਜੀ ਸ਼ੁੱਕਰਵਾਰ, ਤੇ ਮਤਲਬ ਤਿੰਨ ਚਾਰ ਦਿਨ ਦੇ ਵਿੱਚ ਹੋਰ ਵੀ ਝੋਟੀਆਂ ਆ ਜਾਣੀਆਂ, ਤੇ ਉਹ ਵੀ ਝੋਟੀਆਂ ਤੁਹਾਨੂੰ ਅਪਡੇਟ ਦਿੱਤੀ ਜਾਏਗੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਝੋਟੀ ਬਹੁਤ ਸੋਹਣੀ ਹੈ। ਇਹ ਦੇਖੋ, ਮਤਲਬ ਬਿਲਕੁਲ ਲੰਬਾ ਮੂੰਹ ਹੈ ਜੀ ਝੋਟੀ ਦਾ, ਤੇ ਸਿੰਗ ਦੇਖੋ ਬਿਲਕੁਲ ਕੁੰਡੇ ਹੈ।
ਦੁੱਧ ਵਾਲੀ ਦੁੱਧ ਵਾਲੀ ਝੋਟੀ ਹੈ ਜੀ, ਨਸਲ ਜਾਤ ਵਾਲੀ ਝੋਟੀ ਹੈ ਜੀ ਇਹ ਨਹੀਂ।
ਹਾਂਜੀ, ਤੇ ਮੋਹਰਾ ਨਸਲ ਦੀ ਝੋਟੀ ਹੈ ਜੀ, ਤੇ ਚੰਦ ਬਣਿਆ ਹੋਇਆ ਜੀ ਦੇਖੋ।
ਹਾਂਜੀ
ਹੈਂ, ਮਤਲਬ ਬਹੁਤ ਹੀ ਵਧੀਆ ਝੋਟੀ ਹੈ।
ਹਾਂਜੀ
ਦੇਖੋ ਕੰਨ ਦੇਖੋ ਕਿੱਦਾਂ ਖੜੇ ਕਰਦੀ ਹੈ। ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਦੇ ਆ ਸਾਰੀ। ਇਹ ਦੇਖੋ ਜੀ, ਪੈਰ ਪੂਰ ਦੇਖੋ ਝੋਟੀ ਦੇ ਐ ਬਿਲਕੁਲ ਸਹੀ ਨੇ। ਥਣ ਦੇਖੋ ਬਿਲਕੁਲ ਬਹੁਤ ਵਧੀਆ ਸੋਹਣੇ ਥਣ ਨੇ ਜੀ, ਕੋਈ ਮੋਟਾ ਨਹੀਂ, ਕੋਈ ਪਤਲਾ ਨਹੀਂ ਹੈ।
ਹਾਂਜੀ ਹਾਂਜੀ। ਬਾਕੀ ਪਸਮਾ ਕੇ ਥਣ ਬਹੁਤ ਸੋਹਣਾ ਵਧੀਆ ਝੋਟੀ।
ਹਾਂ, ਪਸਮਾ ਗਿਆ ਇਹ ਤਾਂ ਦੇਖੋ ਜੀ, ਇਹਦਾ ਘੰਟਾ ਕੁ ਹੋਇਆ ਦੁੱਧ ਕੱਢੇ ਨੂੰ ਇਹਦਾ।
ਹਾਂਜੀ,
ਹਾਂਜੀ, ਦੇਖੋ ਹਵਾਨਾ ਵੂਨਾ ਦੇਖੋ, ਕੋਈ ਮਤਲਬ ਸਾਈਡ ਨਹੀਂ ਰੱਖਦੀ, ਪਾਸਾ ਨਹੀਂ ਰੱਖਦੀ ਜੀ।
ਬਹੁਤ ਚੰਗੀ ਝੋਟੀ ਆ ਜੀ।
ਹਾਂ
ਪਿੰਡਾਂ ਚੋਂ ਅਸੀਂ ਤਸੱਲੀ ਕਰਕੇ, ਹਰਿਆਣੇ ਚੋਂ ਏਰੀਏ ਚੋਂ ਚਵਾ ਚਵੂ ਕੇ ਵਧੀਆ ਤਸੱਲੀ ਕਰਕੇ ਡੰਗਰ ਲਿਆਈ ਦੇ ਆ ਜੀ।
ਹਾਂਜੀ, ਤੇ ਦੇਖੋ ਦੋਸਤੋ, ਜਿਹਨੂੰ ਵੀ ਚਾਹੀਦੀ ਹੋਏ ਕੰਟੈਕਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸ਼ੇਅਰ ਵੀ ਕਰਿਓ ਜੀ ਵੱਧ ਤੋਂ ਵੱਧ।
ਸ਼ੇਅਰ ਕਰਿਓ ਜੀ।
ਸਤਿ ਸ੍ਰੀ ਅਕਾਲ ਜੀ।